ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਿ 24 ਫਰਵਰੀ ਤੋਂ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਆ ਜਿਹੜੀ, ਉਹਨੂੰ ਪੂਰੇ ਪੰਜਾਬ ਪੱਧਰ ਤੇ ਬੜੀ ਤੇਜ਼ੀ ਦੇ ਨਾਲ, ਬੜਾ ਜਿਹੜਾ ਪੰਜਾਬ ਜਿਸ ਤਰੀਕੇ ਨਾਲ ਚਾਹੁੰਦਾ ਸੀਗਾ ਕਿ ਉਹ ਰਵੱਈਆ ਲੈ ਕੇ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਇੱਥੇ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉਹਦੇ ਘਰ ਜਿਹੜੇ ਆ ਬਲਡੋਜ਼ਰਾਂ ਤੱਕ ਢਾਹ ਦਿੱਤੇ ਜਾਂਦੇ ਨੇ, ਉਹਨੂੰ ਇੱਥੋਂ ਤੱਕ ਆਰਡਰ ਕਰ ਦਿੱਤੇ ਕਿ ਫਿਰ ਜੇ ਉਹਨੇ ਕੋਈ ਨਸ਼ੇ ਦੀ ਗੱਲ ਕਰਨੀ ਹੈ, ਨਸ਼ੇ ਦਾ ਵਪਾਰ ਕਰਨਾ, ਤਾਂ ਫਿਰ ਉਹਨੂੰ ਪੰਜਾਬ ਵਰਗੇ ਸੂਬੇ 'ਚ ਰਹਿਣ ਦਾ ਕੋਈ ਹੱਕ ਨਹੀਂ। ਯਾਨੀ ਕਿ ਹਰ ਉਸ ਪੰਜਾਬ ਦੀ ਤਮੰਨਾ ਤੇ ਜਿਹੜੇ ਤਰੀਕੇ ਦੇ ਨਾਲ ਸਾਡੇ ਪੰਜਾਬੀ ਲੋਕ ਚਾਹੁੰਦੇ ਸੀਗੇ ਕਿ ਸਖਤੀ ਹੋਵੇ, ਸਰਕਾਰ ਸਖਤੀ ਕਰੇ, ਸਰਕਾਰ ਪਿੰਡਾਂ 'ਚੋਂ ਨਸ਼ਾ ਜਿਹੜਾ ਕਿ ਆਮ ਜਿਹੜੀ ਆਉਂਦੀ ਸੀਗੀ ਰਿਪੋਰਟ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ, ਉਹਨਾਂ ਸਾਰੇ ਸਟੇਸ਼ਨਾਂ ਤੇ ਸਰਕਾਰ ਪੂਰੀ ਤਰ੍ਹਾਂ ਕਾਰਵਾਈ ਕਰੇਗੀ। ਸੋ ਅਸੀਂ ਹਰ ਤਰੀਕੇ ਦੇ ਨਾਲ ਇਸ ਵੇਲੇ ਡਟ ਕੇ ਲੱਗੇ ਹਾਂ, ਯਾਨੀ ਕਿ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀਗਾ, ਇਸ ਵੇਲੇ ਸਰਕਾਰ ਉਹ ਵਾਅਦਾ ਨਿਭਾਉਣ ਤੇ ਪੂਰਨ ਤੌਰ ਤੇ ਲੱਗੀ।
ਮੈਡਮ, ਸੁਰੱਖਿਆ ਏਜੰਸੀਆਂ ਤੇ ਪੁਲਿਸ ਦੀ ਕਾਰਜਸ਼ੈਲੀ ਨੂੰ ਲੈ ਕੇ ਕੀ ਕਹੋਗੇ ਯੁੱਧ ਨਸ਼ੇ ਵਿਰੁੱਧ?
ਇਹਦੇ 'ਚ ਦੋ ਗੱਲਾਂ ਨੇ ਜੀ। ਮੈਂ ਸਿਵਲ ਪ੍ਰਸ਼ਾਸਨ ਰਿਹਾ ਚਾਹੇ ਉਹ ਪੁਲਿਸ ਪ੍ਰਸ਼ਾਸਨ ਆ, ਮਤਲਬ ਇਸ ਵੇਲੇ ਮੈਂ ਕਹੂੰਗੀ ਕਿ ਉਹ ਆਪਣੀ ਜੋ ਵੀ ਉਹਨਾਂ ਨੂੰ ਹਦਾਇਤ, ਜੋ ਵੀ ਡਾਇਰੈਕਸ਼ਨ ਜਾਂ ਜਿਸ ਤਰੀਕੇ ਦੇ ਨਾਲ ਵੀ ਸਰਕਾਰ ਨੇ ਇਹ ਰੋਡ ਮੈਪ ਬਣਾਇਆ ਕਿ ਕਿਵੇਂ ਜਿਹੜੀਆਂ ਨੈਕਸਸ ਚੇਨਾਂ ਬਣੀਆਂ ਹੋਈਆਂ ਨੇ ਨਸ਼ਾ ਤਸਕਰਾਂ ਦੀਆਂ, ਉਹ ਕਿਵੇਂ ਬ੍ਰੇਕ ਡਾਊਨ ਕਰਨੀਆਂ ਨੇ, ਜਾਂ ਫਿਰ ਸਾਡੇ ਅਵੇਅਰਨੈਸ ਪ੍ਰੋਗਰਾਮ ਨੇ ਉਹਨਾਂ ਨੂੰ ਕਿਵੇਂ ਪਿੰਡਾਂ ਤੱਕ ਲੈ ਕੇ ਜਾਣਾ, ਸ਼ਹਿਰਾਂ ਤੱਕ ਲੈ ਕੇ ਜਾਣਾ, ਜਾਂ ਫਿਰ ਜਿਹੜੇ ਨਸ਼ੇ ਤੇ ਲੱਗੇ ਹੋਏ ਆ ਉਹਨਾਂ ਨੂੰ ਥਰੂ ਰਿਹੈਬਿਲੇਸ਼ਨ ਸੈਂਟਰ ਜਾਂ ਫਿਰ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਤਹਿਤ ਉਹਨਾਂ ਦੀਆਂ ਕਿਵੇਂ ਜਾਨਾਂ ਬਚਾਉਣੀਆਂ ਨੇ। ਯਾਨੀ ਕਿ ਪ੍ਰਸ਼ਾਸਨ ਇਸ ਵੇਲੇ ਪੂਰਨ ਸਹਿਯੋਗ ਦੇ ਕੇ ਆਪਣੀ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾ ਰਿਹਾ।
ਦੇਖੋ, ਨਸ਼ਾ ਮੁਕਤ ਤਾਂ ਹਰ ਸੂਰਤ ਦੇ ਵਿੱਚ ਹੋਣਾ ਹੈ ਤੇ ਇਹ ਗੱਲ ਇਕੱਲੇ ਅਸੀਂ ਨਹੀਂ ਕਹਿ ਰਹੇ, ਹੁਣ ਇਹ ਗੱਲ ਲੋਕ ਕਹਿ ਰਹੇ ਨੇ। ਸੋ ਅੱਜ ਅਸੀਂ ਇਹ ਜਿਹੜਾ ਪ੍ਰੋਗਰਾਮ ਇੱਥੇ ਰੱਖਿਆ, ਸਾਡੇ ਮਾਣਯੋਗ ਗੁਰਮੀਤ ਸਿੰਘ ਖੁੱਡੀਆਂ ਜੀ ਕੈਬਨਿਟ ਮੰਤਰੀ, ਆਪਣੇ ਪ੍ਰੋਫੈਸਰ ਬਲਜੀਤ ਕੌਰ ਜੀ, ਡਾਕਟਰ ਬਲਜੀਤ ਕੌਰ ਜੀ ਸਾਡੇ ਕੈਬਨਿਟ ਮੰਤਰੀ ਨੇ, ਪ੍ਰੋਫੈਸਰ ਬਲਜਿੰਦਰ ਕੌਰ ਜੀ ਸਾਡੇ ਚੀਫ ਵਿਪ ਨੇ, ਸਾਡੇ MLA ਸਾਹਿਬ ਕਾਕਾ ਬਰਾੜ ਜੀ, ਡਿੰਪੀ ਢਿੱਲੋਂ ਜੀ, ਇਸ ਅੱਜ ਸਾਰਿਆਂ ਨੇ ਇੱਥੇ ਇਹ ਪ੍ਰੋਗਰਾਮ ਵੀ ਕੀਤਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਤੇ ਵਾਰਡ ਡਿਫੈਂਸ ਕਮੇਟੀਆਂ ਬਣਾਈਆਂ ਤੇ ਹਰ ਪਿੰਡ ਦੇ ਵਿੱਚ, ਹਰ ਵਾਰਡ 'ਚ ਬਣਾਈਆਂ ਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਪੰਚ, ਸਰਪੰਚ, ਸਾਰੇ ਮੈਂਬਰ ਇੱਥੇ ਪਹੁੰਚੇ ਨੇ ਤੇ ਸਾਰਿਆਂ ਨੇ ਇੱਕ ਤਹੱਈਆ ਕੀਤਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇੱਕ ਲੋਕ ਲਹਿਰ ਬਣ ਗਈ ਹੈ। ਸੋ ਨਸ਼ਾ ਖਤਮ ਹੋਣਾ ਇਹ ਤਾਂ ਨਿਸ਼ਚਿਤ ਹੈ, ਨਾ ਕੋਈ ਨਸ਼ੇ ਦਾ ਕਾਰੋਬਾਰ ਕਰਨ ਵਾਲਾ ਰਹੇਗਾ, ਕਿਉਂਕਿ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸੁਨੇਹਾ ਦਿੱਤਾ ਸੀ ਕਿ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਜਾਂ ਤਾਂ ਕਾਰੋਬਾਰ ਛੱਡ ਦਿਓ ਤੇ ਜਾਂ ਫਿਰ ਪੰਜਾਬ ਛੱਡ ਦਿਓ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸਪਸ਼ਟ ਕਹਿਣਾ ਹੈ ਕਿ ਨਸ਼ੇ ਦਾ ਕੰਮ ਕਰਨ ਵਾਲਾ ਕੋਈ ਵੀ ਪੰਜਾਬ ਦੇ ਵਿੱਚ ਨਹੀਂ ਰਹੇਗਾ। ਇਹਦੇ ਰਿਜ਼ਲਟ ਵੀ ਸਾਹਮਣੇ ਆਏ ਨੇ।
ਜਾਂ ਤਾਂ ਸਾਰੇ ਭੱਜੇ ਹੋਏ ਨੇ, ਘਰਾਂ ਨੂੰ ਜਿੰਦੇ ਲੱਗੇ ਹੋਏ ਨੇ, ਕੋਈ ਜੇਲ੍ਹਾਂ 'ਚ ਬੈਠਿਆ ਹੈ, ਕਿਸੇ ਦੇ ਗੋਡੇ 'ਚ ਗੋਲੀ ਲੱਗੀ ਹੋਈ ਹੈ, ਉਹ ਡਾਕਟਰੀ ਇਲਾਜ ਕਰਾ ਰਿਹਾ ਹੈ। ਸੋ ਅਸੀਂ ਇਸ ਗੱਲ ਦੇ ਉੱਤੇ ਪੂਰਾ ਪਹਿਰਾ ਦੇਣਾ ਹੈ ਔਰ ਸਖਤੀ ਦੇ ਨਾਲ ਅਸੀਂ ਇਹ ਨਸ਼ੇ ਦਾ ਕਾਰੋਬਾਰ ਟੋਟਲ ਬੰਦ ਕਰ ਦੇਣਾ ਪੰਜਾਬ 'ਚ।
ਤੁਸੀਂ ਜਲ ਸਰੋਤ ਮੰਤਰੀ ਹੋ, ਜਿਹੜੀ ਡਿਟੇਲ ਤੁਸੀਂ ਮਤਲਬ ਸਟੇਜ ਤੇ ਦਿੱਤੀ ਹੈ ਇਹ ਤੋਂ ਪਹਿਲਾਂ, ਵਾਕਈ ਹਰਿਆਣੇ ਨੇ ਜਿਹੜਾ ਆਪਦਾ ਪਾਣੀ ਪਹਿਲਾਂ ਵਰਤਿਆ, ਪੰਜਾਬ ਕੋਲੇ ਪਾਣੀ ਸੀਗਾ, ਪਰ ਇਹਦੀ ਜਿਹੜੀ ਡਿਟੇਲ ਆ ਲੋਕਾਂ ਨੂੰ ਕਿਵੇਂ ਪਤਾ ਲੱਗੂ? ਕਿਉਂ ਨਹੀਂ ਮੀਡੀਆ ਦੇ ਸਾਹਮਣੇ ਸਾਰੀ ਗੱਲ ਰੱਖੀ ਜਾਂਦੀ? ਤੁਸੀਂ
ਮੈਂ ਤੁਹਾਨੂੰ ਹੀ ਬੇਨਤੀ ਕਰਦਾ ਸਾਰੇ, ਤੁਸੀਂ ਮੀਡੀਆ ਵਾਲੇ ਬਹੁਤ ਸਤਿਕਾਰਯੋਗ ਸੱਜਣ ਖੜੇ ਹੋ, ਜੋ ਕੁਝ ਵੀ ਮੈਂ ਕਿਹਾ ਉਹ ਸਾਰਾ ਡਾਕੂਮੈਂਟਰੀ ਹੈ, ਕੱਲੀ ਕੱਲੀ ਗੱਲ ਲਿਖੀ ਹੋਈ ਹੈ। ਆ ਮੈਂ ਤੁਹਾਨੂੰ ਡਾਕੂਮੈਂਟ ਦੇ ਦਾਂ ਕਿ ਕਿਸ ਤਰੀਕੇ ਦੇ ਨਾਲ ਪਾਣੀ ਉਹਨਾਂ ਨੇ ਮੰਗਿਆ ਸੀ, ਪਾਣੀ ਦਿੱਤਾ। ਅਸੀਂ ਤਾਂ ਸਰਬੱਤ ਦਾ ਭਲਾ ਚਾਹੁਣ ਵਾਲੇ ਲੋਕ ਹਾਂ।
ਸਰ, ਵਾਈਟ ਪੇਪਰ ਜਾਰੀ ਕਰਨਾ।
ਵਾਈਟ ਪੇਪਰ ਤਾਂ ਇਹਦੇ ਲਈ ਕਾਹਦਾ ਜਾਰੀ ਕਰਨਾ ਜੀ? ਇਹ ਤਾਂ ਸਾਡਾ ਤਾਂ ਦੇਖੋ ਓਪਨ ਮੈਟਰ ਹੈ ਇਹ। ਇਹਦੇ ਤਾਂ ਕੋਈ ਨਾ ਤਾਂ ਕੋਈ ਮੀਟਿੰਗ ਬੁਲਾਉਣ ਦੀ ਗੱਲ ਤੇ, ਜਿਹੜੇ ਮੀਟਿੰਗਾਂ ਬੁਲਾਈਆਂ ਜਾ ਰਹੀਆਂ ਨੇ, ਮੈਂ ਸਮਝਦਾ ਉਹ ਵੀ ਗਲਤ ਬੁਲਾਈਆਂ ਜਾ ਰਹੀਆਂ ਨੇ।
ਉਹ ਕੇਂਦਰ ਦੇ ਰਾਹੀਂ ਆਪਣੀ ਗੱਲ ਰੱਖ ਕੇ ਤੇਰਾ ਇੱਕ ਵਾਰ ਸੱਚਾ ਹੋਣ ਦੀ ਕੋਸ਼ਿਸ਼ ਕੀਤੀ ਹਰਿਆਣੇ ਨੇ। ਹੈ ਪੰਜਾਬ ਸੱਚਾ, ਪਰ ਉਹਦੇ ਵਿੱਚ ਆਪਾਂ ਉਸ ਪੱਖ ਤਾਂ ਰੱਖਣਾ ਚਾਹੀਦਾ ਨਾ ਕੁਛ।
ਨਹੀਂ, ਅਸੀਂ ਤਾਂ ਫਿਰ ਪੱਖ ਰੱਖਿਆ ਤਾਂ ਹੀ, ਜੇ ਅਸੀਂ ਪੱਖ ਰੱਖਿਆ ਤਾਂ ਹੀ ਕੱਲ ਕੇਂਦਰ ਦੀ ਸਰਕਾਰ ਨੇ ਬੁਲਾਈ ਤਾਂ ਮੀਟਿੰਗ ਇਸ ਤਰ੍ਹਾਂ ਸੀ ਕਿ ਸਾਨੂੰ ਕੁਝ ਕਹਿੰਦੇ, ਪਰ ਕਹਿਣ ਨੂੰ ਹੈ ਹੀ ਨਹੀਂ ਸੀ ਸਾਨੂੰ ਕੁਝ, ਕਿਉਂਕਿ ਐਵਰੀਥਿੰਗ is on record, ਸਾਰਾ ਉਹਨਾਂ ਨੇ ਦੇਖਿਆ। ਅਸੀਂ ਤਾਂ ਇੱਕ ਚੰਗਾ ਗਵਾਂਢੀ ਹੋਣ ਦੇ ਨਾਤੇ ਜਿਹੜੀ ਸਾਡਾ ਫਰਜ਼ ਨਹੀਂ ਬਣਦਾ ਸੀ, ਅਸੀਂ ਤਾਂ ਤਾਂ ਵੀ ਉਹਨਾਂ ਨੂੰ ਅਗਾਹ ਕੀਤਾ ਸੀ।
ਤੇ ਗੱਲ ਕਰੀਏ, ਜਿਹੜੀਆਂ ਕਮੇਟੀਆਂ ਬਣਾਈਆਂ ਗਈਆਂ ਪਿੰਡਾਂ ਵਿੱਚ, ਉਹਨਾਂ ਦੀ ਸੁਰੱਖਿਆ ਲਈ ਪ੍ਰਸ਼ਾਸਨ ਜਾਂ ਸਰਕਾਰ ਕੀ ਕੋਈ ਉਪਰਾਲਾ ਕਰ ਰਹੀ ਹੈ? ਕਿਉਂਕਿ ਕਮੇਟੀਆਂ ਦੇ ਜਿਹੜੀ ਵਾਰਦਾਤਾਂ ਹੋ ਚੁੱਕੀਆਂ।
ਵੈਸੇ ਤਾਂ ਸਾਡੇ ਸਾਰੇ ਵਰਕਰ ਨੇ, ਉਹ ਖੁਦ ਆਪਦੀ ਰੱਖਿਆ ਕਰਨ 'ਚ ਸਕਸ਼ਮ ਹੈਗੇ ਨੇ, ਪਰ ਸਰਕਾਰ ਪੂਰੀ ਤਰ੍ਹਾਂ ਹਰ ਉਸ ਵਿਅਕਤੀ ਦੇ ਨਾਲ ਖੜੀ ਹੈ ਜਿਹੜਾ ਇਸ ਲਹਿਰ ਦੇ ਵਿੱਚ ਸਾਥ ਦੇਗਾ, ਕਿਉਂਕਿ ਪੰਜਾਬ ਦਾ ਸਾਥ ਹੈ, ਸਾਡਾ ਵੀ ਸਾਥ ਨਹੀਂ, ਇਹ ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਸੋ ਅਸੀਂ ਹਰ ਉਸ ਵਿਅਕਤੀ ਦੇ ਨਾਲ ਖੜੇ ਹਾਂ।
ਨਸ਼ਾ ਤਸਕਰਾਂ ਦੀ ਜਿਹੜੀ ਘਾਟ ਹੈ ਜਾ ਰਹੀ ਹੈ ਨਾ, ਜੋ ਲੋਕ ਜਿਹੜੇ ਪੰਜਾਬ ਦੇ ਨੌਜਵਾਨ ਇਹਨਾਂ ਦੀ ਭੇਟ ਚੜੇ ਨੇ, ਸਰਕਾਰ ਉਹਨਾਂ ਵਾਸਤੇ ਕੀ ਕਰਨੀ ਹੈ?
ਦੇਖੋ, ਜੋ ਨਸ਼ੇ ਦੀ ਭੇਂਟ ਚੜ ਗਏ, ਜਿਹੜੇ ਵਿਚਾਰੇ ਭਰ ਜਵਾਨੀ ਦੇ ਵਿੱਚ ਇਸ ਦੁਨੀਆ ਤੋਂ ਚਲੇ ਗਏ, ਉਹਨੂੰ ਤਾਂ ਦੇਖੋ ਇਹਨਾਂ ਲੋਕਾਂ ਦੀਆਂ ਗਲਤੀਆਂ ਕਰਕੇ ਚਲੇ ਗਏ। ਪਰ ਅਸੀਂ ਜੋ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ, ਸਾਡਾ ਇਹ ਮਕਸਦ ਨਹੀਂ ਹੈ ਵੀ ਕਿਸੇ ਨੂੰ ਕੋਈ ਸਜ਼ਾ ਦੇਣੀ।